ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ ਤੇ ਕਰਦੇ ਹਾਂ ਕੰਮ ਸਟਾਰਟ ਅੱਜ X92 ਮੱਕੀ ਬੀਜਣ ਦਾ। ਤੇ ਬਾਕੀ ਦੇਖ ਸਕਦੇ ਆ ਵੀਡੀਓ 'ਚ ਚੱਲਦਾ ਵਾ ਕੰਮ ਵਾਹ ਵਹਾਈ ਦਾ, ਤਵੀਆਂ ਨਾਲ ਵਾਹਤੀ ਤੇ ਰੂਟਾਵੇਟਰਾਂ ਤੇ ਉਦੋਂ ਬਾਅਦ ਹਲਾਂ ਨਾਲ, ਤੇ ਸੁਹਾਗਾ ਨਹੀਂ ਮਾਰਿਆ ਇੱਥੇ ਆਪਾਂ। ਤੇ ਆ ਗਏ ਆ ਖੇਤ 'ਚ ਬੀਜਣ। ਤੇ ਮੱਕੀ ਆ ਗਈ ਆਪਣੀ ਲੀਮਾ ਗ੍ਰੀਨ, ਗੁਰਪ੍ਰੀਤ ਪਹੁੰਚ ਗਿਆ। ਤੇ ਇੱਧਰ ਲਾਈਨ ਚ ਲਾਏ ਪਏ ਆ ਪੈਕਟ ਸਾਰੇ। ਇਹ ਆ ਗਈ X92। ਪਹਿਲਾਂ ਸਕੀਮ ਹਟਾਤੀ ਸੀਗੀ ਆਪਾਂ ਕਣਕ ਵਾਲੇ ਚ, ਤੇ ਦੋ ਕੁ ਦਿਨਾਂ 'ਚ ਸਕੀਮ ਜੀ ਬਣ ਗਈ ਫੇਰ। ਰੇਹ ਪਾ ਦੇ, ਪਾ ਦੇ, ਅੱਧੋ ਅੱਧੀ ਪਾ ਦੇ ਦੋਨੇ ਪਾਸੇ।
ਭਰ ਦੇ ਜਿੰਨਾ ਕਢਿਆ ਹੋਇਆ।
ਜਿੰਨਾ ਬਾਲਟੀ ਹੋਇਆ ਨਾ, ਅੱਧੋ ਅੱਧੀ ਪਾ ਕੇ ਬਰਾਬਰ ਕਰ ਦੇ, ਦੋ ਦੋ ਗੱਟੂ। ਤੇ ਕੁਆਂਟਲ ਰੇਹ ਪੈਣਾ ਇਹਨੂੰ DAP, ਤੇ 9 ਕੁ ਕਿਲੋ ਦੇ ਗੇੜ ਚ ਪਾਉਣਾ ਆਪਾਂ ਬੀਜ ਜਿਹੜਾ X92 ਦਾ। ਤੇ ਇੱਥੇ ਆ 2 ਕਿੱਲੇ, ਬਾਕੀ 3 ਕੁ ਕਿੱਲੇ ਉਧਰ ਧੁੱਪ ਵਾਲੀ ਮੋਟਰ ਤੇ, 5 ਕਿੱਲੇ ਲਾਉਣੇ ਆ। ਬਾਕੀ ਪੈਲੀ ਦੀ ਤਵੀਆਂ ਨਾਲ ਦੋਹਰ ਲਾ ਕੇ ਤੇ ਰੂਟਾਵੇਟਰ ਨਾਲ ਕੇਰਾਂ ਵਾਹ ਕੇ ਤੇ ਹਲਾਂ ਨਾਲ ਉਲਟ ਲੋਟ ਵਾਹਤੀ ਐ ਇਹਦੇ, ਸੁਹਾਗਾ ਨਹੀਂ ਮਾਰਿਆ। ਮਾੜੀ ਮੋਟੀ ਜਾਣੀ ਰੋੜੀ ਹੈਗੀ ਆ, ਪਰ ਊਂ ਡੂੰਘੀ ਵਾਹਤੀ ਆ, ਕਿਤੇ ਪਰਾਲੀ ਪਰੂਲੀ ਦਿਖਦੀ ਨਹੀਂ ਖੇਤ 'ਚ। ਚਮਕ ਜੇ ਤਾਂ ਮਾਰਦੇ ਡੱਕੇ ਜੇ, ਪਰ ਪਰਾਲੀ ਨਹੀਂ ਉਦਾਂ ਜਿਵੇਂ ਬੰਨਿਆਂ ਨਾਲ ਵੀ ਜ਼ਿਆਦਾ ਹੁੰਦੀ ਆ, ਤੇ ਫਿਰ ਵੀ ਵਧੀਆ ਬਣ ਗਈ ਹੈ ਪੈਲੀ। ਹੁਣ ਕਿੱਥੇ ਬੀਜ ਕੇ ਆਇਆ ਫਿਰ? ਪਿੰਡ ਹੀ ਆਇਆ?
ਪਿੰਡ, ਪਿੰਡ।
ਬੀਜ ਕੇ ਆਇਆ?
ਨਹੀਂ, ਰਾਤ ਬੀਜੀ ਸੀ, ਆਹੀ।
ਅੱਛਾ, ਹੁਣ ਸ਼ੁਰੂ ਕਰਨਾ ਅੱਜ ਜਾਣੀ। ਚੱਕ ਕੇ ਵਾਹੀ ਦਾ ਉੱਚਾ ਕਰਕੇ, ਹੈਂ? ਉੱਚਾ ਕਰਕੇ ਵਾਹੀ ਦਾ, ਦਾਣੇ ਢਾਏ ਦੇ।
ਇਹ X92 ਪਿਛਲੇ ਸਾਲ ਵੀ ਇਹੀ ਤੇ ਪੂਰੀ ਵਧੀਆ ਰਹੀ ਆ। ਅਚਾਰ ਇਹਦੇ ਚੱਲਦਾ ਹੁਣ ਵੀ ਪੂਰਾ ਸੈੱਟ।
ਨਹੀਂ, ਇਹ ਵੀ ਪਿੰਡ ਵੀ ਮੈਂ ਇਹੀ ਬਿਜਾਈ ਆ। ਕੱਲ੍ਹ ਵੀ ਪੁੱਛਦਾ ਸੀ ਆ ਬੰਦਾ।
ਨਹੀਂ, ਆਪਾਂ ਨਹੀਂ ਬਾਹਲੇ ਬੀਜ ਬਦਲੀ ਕਰ ਦਿੰਦਾ ਜਿੰਨਾ ਟਾਈਮ ਆ।
ਬੀਜ ਦੀ ਕਹਿੰਦਾ ਕਿਹੜੀ ਲਾਉਣੀ ਆ। ਮੈਂ ਕਿਹਾ ਜਦੋਂ ਮੈਂ ਜਾਊਂਗਾ ਉਦੋਂ ਪਤਾ ਲੱਗ ਜੂ।
ਨਹੀਂ, ਇਹੀ ਲਾਉਣੀ ਆਪਾਂ ਤਾਂ, ਬਾਹਲੇ ਬੀਜ ਬਦਲੀ ਨਹੀਂ ਕਰਦੇ ਜਦੋਂ।
ਕੱਦ ਕਾਠ ਬਹੁਤ ਆ।
ਨਹੀਂ, ਜਦੋਂ ਆਪਣੇ ਸਹੀ ਚੱਲਦੇ ਆ, ਕਣਕ ਹੋਇਆ, ਝੋਨਾ ਹੋਇਆ, ਜਿਹੜੀ ਚੀਜ਼ ਐਵੇਂ ਹਰੇਕ ਸਾਲ ਬੀਜ ਬਦਲੀ ਕਰੀ ਚੱਲੋ। ਜਦੋਂ ਰਿਜ਼ਲਟ ਦਿੰਦਾ ਉਦੋਂ ਨੂੰ ਨਵੇਂ 'ਚ ਵੜ ਜਾਂਦੇ ਆ, ਜਦੋਂ ਰਿਜ਼ਲਟ ਦਿੰਦਾ ਬੀਜ ਉਦੋਂ ਨੂੰ ਨਵੇਂ 'ਚ।
ਹਾਂ, ਕੋਈ ਵੀ ਆ ਖਾਮੀ ਬੰਦਾ ਉਹ ਕੱਢ ਲੈਂਦਾ ਵਾ।
ਹਾਂ, ਹੁਣ 303 ਕਣਕ ਲਾਈ ਸੀ ਆਪਾਂ, 24 ਦੀ ਐਵਰੇਜ ਪਈ ਆ ਉਹਦੀ ਪੂਰੀ। ਤੇ ਜਿਹੜੀ ਬਾਅਦ ਚ ਵੱਢੀ ਆ ਜਾਣੀ ਉਹਨੂੰ ਛੱਡ ਗਈ, ਉਹ 25 ਤੇ ਵੀ ਚਲੀ ਗਈ, 25.5 ਤੇ, ਪਰ ਜਾਣੀ ਸਾਰੀ ਅਗਲੀ ਬਿਜਲੀ ਪਾ ਕੇ ਜਿਹੜੀ ਵੱਢੀ ਸੀ ਕਣਕ ਆਪਾਂ, ਤੇ ਐਵਰੇਜ 24 ਦੀ ਪੈ ਗਈ ਵਧੀਆ ਪੂਰੀ। ਜੇ ਉਹੀ ਬੀਜ ਬਦਲੀ ਚੱਲੋ ਹਰ ਸਾਲ, ਫਿਰ ਉਹ ਬਸ ਤਜਰਬਿਆਂ 'ਚ ਹੀ ਲੰਘ ਜਾਂਦਾ। ਤਜਰਬੇ ਕਰਨ ਵਾਲੇ ਹੈਗੇ ਬੰਦੇ ਬਹੁਤ ਹੁੰਦੇ ਆ।
ਨਹੀਂ, ਉਹ ਚੱਲੀ ਜਾਂਦਾ ਵਾ, ਕਿਸੇ ਤੋਂ ਪੁੱਛ ਦੱਸ ਲਓ ਫਿਰ।
ਆਓ, ਜੇ ਹੁਣ ਘਟੂਗਾ ਗਾਂਹ ਨੂੰ ਵੀ ਇਹੀ ਬੀਜਣੀ ਆਪਾਂ 303 ਹੀ।
ਆਪਣੇ ਉਹ ਦੂਜਾ ਦੇ ਢੋਲਣ ਵਾਲਿਆਂ ਦੀ ਬਹੁਤ ਭਾਰੀ ਖੜੀ ਆ ਮੱਕੀ।
ਨਹੀਂ, ਸਹੀ ਹੈ, ਉਹ ਪੈਲੀਆਂ ਵੀ ਤਕੜੀਆਂ ਵਾ ਨਾ।
ਤੁਸੀਂ Limagran ਲਾਈ ਸੀ ਨਾ ਉਹ?
ਆਹੋ, ਉਹ 36 16 ਇਹਨਾਂ ਦੀ ਵੀ ਆ ਉਹ ਵੀ।
ਹਾਂ ਹਾਂ, ਉਹੀ ਉਹ ਸੋਤੋਂ ਪੁੱਛ ਕੇ ਲਾਈ ਉਹਨਾਂ ਨੇ, ਕਹਿੰਦੇ ਵੀ ਉਹ ਲਾਉਂਦਾ ਵਾ, ਉਹਦਾ ਨਾਂ ਲੈਂਦੇ ਸੀ, ਪਰ ਉਹ ਵਾਹਣ ਡਾਕਰ ਕਰਕੇ ਬਹੁਤ ਸਰਾਮ।
ਇਹਦੀ X1। ਆ ਬਸ। ਨਹੀਂ, ਆਪਣੇ ਵੀ ਉਵੇਂ ਹੀ ਆ, ਉਹ ਪੈਲੀਆਂ ਤਕੜੀਆਂ ਵਾ ਉਹ, ਪਰ ਆਪਣੇ ਵੀ ਇਧਰ ਘੱਟ ਨਹੀਂ ਹੁੰਦੀ।
ਉਹ ਆਪਣੇ ਲੱਗੀ ਆਪਾਂ, ਪਰ ਆਪਾਂ ਪਹਿਲਾਂ ਲੱਗੀ ਹੋਈ ਆ ਨਾ ਉਹ ਹੁਣ ਬਾਬੂ ਝੰਡਿਆਂ ਤੇ ਆ।
ਪਿਛਲੇ ਸਾਲ ਆਪਣੇ 5 ਕੁਆਂਟਲ ਹੋਈ ਪਿਛਲੇ ਸਾਲ, 140 ਦਿਨਾਂ ਤੇ ਵੱਢੀ ਸੀ ਆਪਾਂ ਪਕਾਮੀ 36 5 16। ਇਹਦਾ ਤਾਂ ਚਾਰ ਹੀ ਪਾਇਆ ਸੀਗਾ, ਭੁੱਲ ਹੀ ਗਏ ਸੀ ਲਾ ਕੇ ਮੱਕੀ। 140 ਦਿਨਾਂ ਦੇ ਕਿੱਥੇ ਲੈ ਕੇ ਜਾਂਦੇ ਆ?
ਨਹੀਂ ਲੈ
ਜੈ ਜੀ ਵੱਢੀ ਵੀ, ਮਤਲਬ ਵੱਢੀ ਉਹੋ ਜਿਹੀ ਤੋਲਤੀ ਉਹਨਾਂ ਨੇ, ਮੈਂ ਸੁੱਕਦੀ ਨਹੀਂ ਗੀ।
ਲੀਨਾ ਵਾਲੇ ਨੇ ਵੀ ਏਸੀ ਲਵਾ ਲਿਆ ਐਤਕੀ।
ਹਾਂ, ਉਹ ਲਾਈ ਜਾਂਦੇ ਆ ਵਿਚਾਰੇ, ਕੋਈ ਨਾ ਕੋਈ ਕਰਦੇ ਹੀ ਰਹਿੰਦੇ ਆ।
ਹਾਂ, ਠੀਕ ਆ ਬੰਦਾ।
ਮਿਹਨਤੀ ਆ ਬੰਦੇ, ਉਹ ਆਪ ਵੀ ਕਰਦੇ ਆ ਨਾ, ਕਰਾਉਂਦੇ ਨਹੀਂ ਉਹ, ਆਪ ਹੀ ਘਰੇ ਹੀ ਕਰ ਦਿੰਦੇ ਜਿਹੜਾ ਕੋਈ ਕਰਨਾ।
ਗੱਲ ਤਾਂ ਇਹੀ ਆ।
ਹਿੱਸਾ ਲਾਏ ਪਿਛਲੇ ਪਰਾਰ ਲਾਇਆ ਸੀ।
ਐਤਕੀ ਉਹਦਾ ਮਨ ਏਸੀ ਤਾਂ ਲਵਾ ਕੇ ਲੈ ਕੇ ਆਇਆ।
ਅੱਛਾ, ਨਹੀਂ, ਉਹ ਆਪ ਵੀ ਹਿੰਮਤੀ ਆ, ਕੁਛ ਨਾ ਕੁਛ ਕੀਤਾ ਹੋਊ ਉਹਨੇ ਆਪ ਵੀ ਨਾਲ।
ਹਾਂ, ਪੂਰਾ। ਹਾਂ, ਇਹ ਤਾਂ
ਆਏ ਨਹੀਂ ਹੈਗਾ ਵੀ ਨਿਰਾ ਪੂਰੇ ਮਿਸਤਰੀ ਦੇ ਆ।
ਹਾਂ ਵੀ ਕਰ ਲੈਂਦਾ ਮਨ, ਉਹ ਰਿਸਕ ਕਰਕੇ ਕਹਿੰਦਾ ਵੀ ਜਿਵੇਂ ਕਣਕ ਕੁਣਕ ਵੱਢਦੇ ਆ, ਉਹਦੇ ਕਰਕੇ ਨਹੀਂ ਲਾਇਆ।
ਆਹੋ
ਨਹੀਂ, ਕੈਬਨ ਕਹਿੰਦਾ ਮੈਂ ਘਰੇ ਵੀ ਲਾ ਲੈਣਾ ਸੀ।
ਆਹੋ ਆਹੋ, ਕੋਈ ਐਵੇਂ ਮੁੜ ਕੇ ਫਿਰ ਕੱਲ
ਮਨ ਕਹਿੰਦਾ ਮੇਰੇ ਬਾਪੂ ਨੇ ਨਹੀਂ ਕਹਿੰਦਾ ਵੀ ਕਿਹਾ ਵੀ ਰਹਿਣ ਦੇ, ਰਿਸਕ ਨਾ ਲੈ।
ਨਹੀਂ, ਸਹੀ ਆ, ਉਹ ਤੋਂ ਬਾਅਦ ਨੁਕਸਾਨ ਹੋ ਜਾਂਦਾ।
ਉਹ ਕਹਿੰਦੇ ਲਾਉਣਗੇ, ਉਹਨਾਂ ਨੇ 54 ਜੌਂਡੀਅਰ ਲਿਆਂਦਾ ਹੁਣ ਨਵਾਂ 4x4 ਚ 5 ਲੱਖ ਦਾ ਕਹਿੰਦਾ ਫਰਕ ਸੀਗਾ।
ਉਹ ਤਾਂ ਹੈਗਾ ਹੀ ਆ, ਪੰਜ ਦਾ ਹੀ ਆ ਕੈਬਨ ਅੰਦਾਜ਼ਾ ਜਿਹਾ।
ਤੇ ਹੁਣ ਇਹ ਕਹਿੰਦਾ ਵੀ ਮੈਂ ਤਾਂ ਘਰੇ ਲਾ ਲੂੰ। ਮੈਂ ਕਿਹਾ ਤੁਸੀਂ ਲਾ ਲੈਣਾ ਜਦੋਂ ਬਾਈ ਤੁਹਾਨੂੰ ਪਤਾ ਸਾਰਾ ਕੁਛ।
ਆਹੋ, ਨਹੀਂ ਸਹੀ ਆ।
ਆ ਗਏ ਧੁੱਪ ਵਾਲੀ ਮੋਟਰ ਤੇ, ਤੇ ਇੱਧਰ ਸੁੱਖਾ ਵੀ ਆ ਗਿਆ। ਤੇ ਕਿੱਧਰ ਚੱਲਿਆ ਹੁਣ ਗਾਹਾਂ? ਤੇ ਆਪਣੀ ਵਾਰੀ ਨੇੜੇ ਆ ਕਿ ਦੂਰ ਆ ਜੇ? ਬਸ ਕਰਦੇ ਆ ਕੱਲ੍ਹ ਨੂੰ, ਪਰਸੋਂ ਨੂੰ ਵਾਹਵਾਂਗੇ ਹੁਣ। ਨੇੜੇ ਰੱਖੀਂ ਨੰਬਰ। ਆਹ ਟੈਂਕ ਵਾਂਗੂ ਉੱਡਦੀ ਆ ਗਰਦ ਪੂਰੀ।
ਲੱਦਣੇ ਟੈਂਕ ਅੱਗੇ ਨੂੰ।
ਹੈਂ? ਚੱਲ ਆਪਾਂ ਨੂੰ ਕਿਹੜਾ ਪੁੱਛ ਕੇ ਆਉਣਾ ਉਹਨਾਂ ਨੇ।
ਬਾਲੇ ਡਾਕਟਰ ਨੂੰ ਪੁੱਛੀਂ।
ਹੈਂ?
ਬਾਲੇ ਡਾਕਟਰ ਦਾ ਬਾਹਰ ਨੁਕਸਾਨ।
ਉਹ ਝੋਨਾ ਲੇਟ ਕਰਾ ਕੇ ਕਹਿੰਦਾ। ਉਹ ਆਹ ਟਾਇਰਾਂ ਦਾ ਗ੍ਰਿਪ ਬਹੁਤ ਬਣਦਾ ਰੇਡੀਅਲ ਦਾ।
ਹਾਂ, ਚੌੜੇ ਹੋ ਜਾਂਦੇ ਨੇ।
ਚੌੜੇ ਨਹੀਂ, ਇਹਦੀ ਗੁੱਡੀ ਛੋਟੀ ਆ ਤੇ ਉਹ ਚੌੜਾ ਵੀ ਆ। ਤੇ ਜਿਵੇਂ ਆਮ ਆਪਾਂ ਕਹਿ ਦਿੰਦੇ ਨਾ ਵੀ ਅੱਧੇ ਟਾਇਰ ਘਸਿਆਂ ਤੇ ਖਿਚਾਈ ਵੱਧ ਜਾਂਦੀ ਆ ਟਰੈਕਟਰ ਦੀ, ਇਹ ਪਹਿਲਾਂ ਹੀ ਉੱਥੇ ਚੱਲਦੇ ਆ।
ਬੁੜਕਦਾ ਵੀ ਨਹੀਂ।
ਹਾਂ। ਪੈਲੀ ਤਾਂ ਭੁਰਦੀ ਆ ਪੂਰੀ। ਬਸ ਇਹਦਾ ਹੀ ਹੁੰਦਾ ਵਾ, ਜਦੋਂ ਵਾਹੁੰਦੇ ਉਦੋਂ ਵਹਿਮ ਜਿਹਾ ਹੀ ਰਹਿੰਦਾ ਵੀ ਕਿਤੋਂ ਪਾੜਾ ਪੂੜਾ ਨਾ ਰਹਿ ਜੇ। ਜਦੋਂ ਡਲੀ ਡੁਲੀ ਜਿਹੀ ਨਹੀਂ ਹੁੰਦੀ ਫਿਰ। ਹੁਣ ਜਿਹੜੇ ਡਲੀ ਆ ਕੱਚੀ ਆ, ਜਿੱਥੇ ਉਹ ਟਾਇਰ ਲੰਘਦਾ ਵਾ, ਸਾਰੀ ਦੇਖ ਲਾ ਭੁਰ ਗਿਆ, ਕੋਈ ਡਲੀ ਨਹੀਂ ਹੈਗੀ ਜਿੱਥੇ ਸਿਆੜ ਆ। ਸਾਰੇ ਐਨ ਚਮਕਦੇ ਪੂਰੇ।
ਠੀਕ ਆ, ਠੀਕ ਆ, ਸਹੀ ਆ।
ਤੇ ਦਾਣਾ ਦਾਣਾ ਨਿਕਲ ਆਉਂਦਾ ਪੂਰਾ। ਤੇ ਕੋਈ ਬਣਾ ਕੇ ਤੇ ਦਿੰਨਾ ਇਹਨੂੰ, ਕੱਲ੍ਹ ਨੂੰ ਫਿਰ ਚਲਾ ਦਾਂਗੇ ਮੋਟਰ ਇਹ ਵੀ।
ਹੁਣ ਤਾਂ ਪਾਣੀ
ਲਾਈਟ ਵੀ ਅੱਜ ਤਾਂ ਦਿਨੇ ਕਰਤੀ ਵਾਰੀ ਵੀ ਹੁਣ ਟੈਕ ਚੱਲੂਗੀ। ਹੈਂ?
ਪਾਣੀ ਤਾਂ ਪੂਰਾ।
ਹੁਣ ਤਾਂ ਪੂਰਾ ਪਾਣੀ ਚੱਲਣਾ, ਹੁਣ ਤਾਂ ਨਾਲ ਸਾਫ਼ ਕਰਨ ਵਾਲੀਆਂ ਸਲੇਟਾਂ ਜੀਆਂ ਉਹ ਪੈਨਲ। ਪਰ ਚਲਾਈ ਸੀ ਕੱਲ੍ਹ ਪਾਣੀ ਜਿਹਾ ਪੀਣ ਨੂੰ, ਪੂਰੀ ਮਾਰਦੀ ਧਾਰ।
ਕਿਉਂ ਗਰਮੀ ਹੁਣ ਪੂਰੀ।
ਹਾਂ, ਦੋ ਖਾਲਾਂ ਪਾ ਦਿੰਦੇ ਆ, ਮੈਂ ਕਹਿੰਦਾ ਖੰਭੇ ਤੋਂ ਪਾ ਦਿੰਦੇ ਆ, ਇੱਕ ਉਹ ਪਰਲੇ ਖੰਭੇ ਕੋਲੇ ਪਾ ਦਿੰਦੇ ਆ, ਤਿੰਨ ਪਟੇ ਬਣ ਜਾਣਗੇ। ਬਹੁਤ ਆ ਇੱਥੇ ਤਾਂ ਇੰਨੇ ਤਾਂ।
ਹਾਂ, ਹਾਂ।
ਇੰਨੇ ਇੰਨੇ ਕਰ ਦਿੰਦੇ ਆ, ਮੈਂ ਤਾਂ ਕਹਿੰਦਾ ਪਟੇ। ਕਿੰਨੀਆਂ ਖਾਲੀਆਂ ਦਾ? ਦੋ, ਚਾਰ, ਛੇ ਖਾਲੀਆਂ ਦਾ ਬਹੁਤ ਆ। ਪਾਣੀ ਇਹਦਾ ਥੋੜ੍ਹਾ ਹੀ ਆ, ਛੇ ਛੇ ਖਾਲੀਆਂ ਦਾ ਬਣਾ ਦਿੰਦੇ ਆ ਪਟਾ।
ਪਹਿਲਾ ਪਾਣੀ ਆ, ਬਾਅਦ ਚ ਤਾਂ ਖੁੱਲ੍ਹੇ ਚੱਲੀ ਜਾਣਾ।
ਬਹੁਤ ਚੱਲੀ ਜਾਣਾ ਫਿਰ ਤਾਂ।
ਚੱਲ ਬੀਜਿਆ ਗਿਆ, ਤੂੜੀ ਕਰਕੇ ਲੇਟ ਹੋ ਗਿਆ 5-4 ਦਿਨ, ਮੀਂਹ ਪੈ ਗਿਆ ਦੋ ਵਾਰੀ ਤਾਂ।
ਇਹਦੀ ਕੰਮ ਲੰਮਾ ਜਿਹਾ ਚੱਲ ਗਿਆ, ਆਲੂਆਂ ਵੇਰੀ ਵੀ ਐਂ ਹੋਇਆ।
ਨਹੀਂ ਚੱਲ ਆਪਾਂ ਨੂੰ ਜੇ ਊਂ ਤਾਂ ਵਾਹੁਣੀ ਹੋਵੇ ਵੀ ਝੋਨੇ ਲਾਉਣਾ ਫੇਰ ਤਾਂ ਕੋਈ ਚੱਕਰ ਦਾ ਮੱਕੀ ਦਾ ਪੈਂਦਾ। ਇੱਕ ਇਹ ਨਾੜ ਭਾਰਾ ਸੀਗਾ ਇਹਦਾ, ਤੇ ਉਹ ਮਸ਼ੀਨ ਖਿੱਚਦੀ ਨਹੀਂ। ਮੈਂ ਪਰਮਜੀਤ ਨੂੰ ਜਾਣ ਕੇ ਤਾਂ ਮੈਂ ਕਿਹਾ ਤੇਰਾ ਟਰੈਕਟਰ ਛੋਟਾ ਵਾ ਵੀ ਵੱਡੇ ਤੇ ਬਣਵਾਉਣੀ ਪੈਣੀ ਆ ਕਿਸੇ ਤੋਂ। ਹੈਂ?
ਇਹ ਕਿਆ ਮਸ਼ੀਨ ਵਾਲੀ ਸੀ ਕਿ ਕਿਵੇਂ ਸੁਪਰ ਸੀਡਰ?
ਨਾ, ਇਹ ਤਾਂ ਆਪਾਂ ਵਾਹ ਕੇ ਬੀਜਿਆ, ਪੁਰਾਣਾ ਪ੍ਰੋਸੈਸ ਡਰਿੱਲ ਨਾਲ ਵਾਹ ਕੇ।
ਉਹ ਫਾਇਦਾ,
ਇਹਦੇ ਤੂੜੀ ਵੀ ਨੀਵੀਂ ਐ, ਇਹ ਚ ਬਣਦੀ ਆ ਪੂਰੀ। ਪੁੱਛਿਆ ਨੀ ਮੈਂ ਕਿੰਨੀਆਂ ਟਰਾਲੀਆਂ ਟਰੂਲੀਆਂ ਬਣੀਆਂ ਇਹ ਚ। ਇਹਨਾਂ ਨੇ ਬਣਾਈ ਆ, ਹਰਜਿੰਦਰ ਨੇ ਬਣਾਈ ਸੀ ਇਹ ਤੋਂ। ਰੂੜੀ ਲੈ ਲਈ ਸੀ ਉਹਨਾਂ ਤੋਂ ਆਪਾਂ।
ਹਰਜਿੰਦਰ ਤੋਂ?
ਹਾਂ, ਰੂੜੀ ਪਾ ਦੇਣੀ ਐ ਇਹ ਚ ਆਪਾਂ।
ਸਹੀ ਹੈ।
ਉਧਰ ਬਾਹਰਲੇ 5 ਕਿੱਲੇ ਪਾਉਣੇ ਆ ਠੋਕ ਕੇ।
ਹਾਂ, ਹਾਂ, ਹਾਂ।
ਇਹ ਚ ਤਾਂ ਪਾਇਆ ਸੀ ਆਪਾਂ ਉਦੋਂ।
ਠੀਕ ਹੈ।
ਇਹ ਚ ਤਾਂ ਪਾਇਆ ਹੋਇਆ ਰੇ, ਉਲਟਾਵਾਂ ਮਾਰਤਾ ਸੀ। ਦੇ ਲੈ, ਪੈਲੀ ਹਜੇ ਵੀ ਗਿੱਲੀ ਪਈ ਸੀ, ਕੱਲ੍ਹ ਮੈਂ ਵਾਹੁੰਦਾ ਸੀ ਤੇ ਉਹ ਨਹੀਂ ਛੱਡਿਆ, ਤੇ ਤਾਂਹੀਓ ਕਣਕ ਨਹੀਂ ਪੱਕਦੀ ਸੀ ਇਹ ਚ। ਸਭ ਤੋਂ ਲੇਟ ਗਈ ਐ ਇਹ ਚ ਜਾਣੀ।
ਜਾਣੀ ਖੇਤ ਥੱਲੇ ਖੁੱਲ੍ਹਾ ਰਹਿੰਦਾ।
ਇਕੱਠੀ ਬੀਜੀ ਹੋਈ 10 ਦਿਨ ਬਾਅਦ ਚ ਵੱਢੀ ਗਈ ਐ ਇਹ, ਹਰੀ ਰਹੀ ਐ, ਮਤਲਬ 10 ਦਿਨ ਲੇਟ ਵੱਢੀ ਆ ਆਪਾਂ। 4x4 ਪੂਰਾ ਗ੍ਰਿਪ ਬਣਾਉਂਦਾ ਵਾ। ਕਾਮਯਾਬ ਹੀ 4x4 ਆ, ਕਹਿਣ ਨੂੰ ਚੱਲ ਜਿਵੇਂ ਮਰਜ਼ੀ ਆ, ਖਿੱਚੀ ਫਿਰਦੇ ਆ ਟਰੈਕਟਰ ਦਾ, ਪਰ 4x4 ਫਿਰ ਲੜ ਨਹੀਂ ਟੁੱਟਣ ਦਿੰਦਾ ਇਹਦਾ। ਇੱਕ ਇਹਦਾ ਗੇਅਰ ਦਾ ਹਾਂ, ਸੌਖਾ ਵਾ ਇੱਥੇ।
ਚੇਂਜਰ ਵਾਲਾ।
ਠੀਕ ਮਾਰਦਾ ਅਗਲਾ ਪੂਰਾ। ਅੱਧਾ ਘੇਰਾ ਬੀਜਿਆ ਗਿਆ ਖੜੇ ਖੜੇ, ਜਾਣੀ ਕੰਮ ਨਿਬੜਦਾ ਬਹੁਤ ਆ ਮਸ਼ੀਨ ਆ ਇਹਦੇ ਨਾਲ। ਲੰਮਾ ਘੇਰਾ ਹੋਵੇ ਤਾਂ ਫਿਰ ਕੰਮ ਖਿੱਚੀ ਆਉਂਦੀ ਆ। ਅੱਧਾ ਜਾਣੀ ਘੇਰਾ ਬੀਜਿਆ ਗਿਆ ਇਹ। ਬਾਕੀ ਪੈਲੀ ਦੇਖ ਸਕਦੇ ਆ ਜਿਹੜੀ ਆਪਾਂ ਬਣਾਈ ਆ ਪੈਲੀ ਨਾ, ਇਹ ਬਿਨਾਂ ਅੱਗ ਲਾਏ ਤੋਂ ਵਾਹੀ ਆ, ਜਾਣੀ ਇਹ ਬਿਲਕੁਲ ਕਿਸੇ ਪਾਸੇ ਵੀ ਅੱਗ ਨਹੀਂ ਲਾਈ ਇਹਨੂੰ, ਤੇ ਕਿਸੇ ਪਾਸੇ ਵੀ ਕੁਛ ਵੀ ਫਸਦਾ ਨਹੀਂ ਹੈਗਾ। ਤੇ ਬਾਕੀ ਤੂੜੀ ਵਾਲਿਆਂ ਨੇ ਵੀ ਜਾਣੀ ਦੋ ਮਸ਼ੀਨਾਂ ਨੇ ਬਣਾਈ ਸੀ ਅੱਡੋ ਅੱਡੀ ਤੂੜੀ ਬਾਹਰਲੇ ਖੇਤ ਤੇ ਇੱਧਰ ਵੀ, ਤੇ ਪੂਰੀ ਜਾਣੀ ਸਫਾਈ ਨਾਲ ਕੰਮ ਕੀਤਾ ਉਹਨਾਂ ਨੇ।
ਤੇ ਵਾਹੀ ਜਿਹੜੀ ਆਪਾਂ ਕੀਤੀ ਆ, ਮੈਂ ਪਹਿਲਾਂ ਵੀ ਦੱਸਿਆ ਵੀ ਯਾਨੀ ਤਵੀਆਂ ਨਾਲ ਦੋਹਰ ਲਾ ਕੇ ਰੂਟਾਵੇਟਰ ਨਾਲ ਵਾਹਤੀ, ਸੁਹਾਗਾ ਨਹੀਂ ਮਾਰਿਆ। ਤੇ ਉਦੋਂ ਬਾਅਦ ਹਲਾਂ ਨਾਲ ਕੇਰਾਂ ਵਾਹਤੀ ਉਲਟ ਲੋਟ ਟਰੈਕਟਰ ਦੇ, ਵੀ ਆਹ ਟਰੈਕਟਰ ਜਿਹੜਾ ਸਿਆੜਾਂ ਨੂੰ ਫਿਰ ਸਿੱਧਾ ਚੱਲਦਾ ਐ, ਹਿਲਦਾ ਨਹੀਂ ਗਾ ਕਿਸੇ ਪਾਸੇ। ਤੇ ਪੈਲੀ ਦੇਖ ਸਕਦੇ ਆ ਕਿਵੇਂ ਭੱਸੀ ਬਣ ਗਈ ਆ, ਕਿਸੇ ਪਾਸੇ ਕੋਈ ਨਹੀਂ ਗੀ ਹੈਗੀ ਜਿੱਥੇ ਸਿਆੜ ਆ, ਤੇ ਭੁਰਦੀ ਐ ਮਿੱਟੀ ਪੂਰੀ। ਤੇ ਇਹ 'ਚ ਤਾਂ ਗਿੱਲ ਜੀ ਸੀਗੀ ਹਲਕੀ ਜੀ, ਪਰ ਬਾਹਰਲੇ ਖੇਤ ਗਿੱਲ ਹੈ ਨਹੀਂ ਸੀਗੀ ਉਹ 'ਚ। ਤੇ ਬਾਕੀ ਇਹ 'ਚ ਹੁਣ ਖਾਲਾਂ ਲਿਆ ਕੇ ਪਾਉਨੇ ਆ, ਤੇ ਉਦੋਂ ਬਾਅਦ ਬੰਦਾ ਆਪਣਾ ਬਣਾਊਗਾ ਕੋਏ। ਤੇ ਬਾਕੀ ਫਿਰ ਕੱਲ੍ਹ ਨੂੰ ਦੇਖਦੇ ਆ, ਨਹੀਂ ਫਿਰ ਪਰਸੋਂ ਨੂੰ ਇਕੱਠਾ ਹੀ ਪਾਣੀ ਛੱਡ ਲਾਂਗੇ ਦੋਨੇ ਮੋਟਰਾਂ ਦਾ। ਤੇ ਕੱਲ੍ਹ ਨੂੰ ਇਹ ਤੋਂ ਕੋਏ ਆਥਣ ਤੱਕ ਬਣਾ ਦੇਵੇ ਤਾਂ ਵੱਡੀ ਗੱਲ ਆ ਜਾਣੀ। ਫਿਰ ਕੱਲ੍ਹ ਨੂੰ ਦੇਖਾਂਗੇ ਮੋਟਰ ਚਲਾਉਣ ਤੇ, ਨਹੀਂ ਤੇ ਫਿਰ ਪਰਸੋਂ ਨੂੰ ਚਲਾਵਾਂਗੇ। ਤੇ ਬਾਕੀ ਕਰਦੇ ਆ ਵੀਡੀਓ ਬੰਦ ਫਿਰ। ਅੱਜ ਦੀ ਵੀਡੀਓ ਕਿੱਦਾਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਤੁਹਾਨੂੰ ਹੋਰ ਵੀ ਨਵੀਆਂ ਵੀਡੀਓ ਮਿਲਦੀਆਂ ਰਹਿਣ। ਮਿਲਦੇ ਆ ਅਗਲੀ ਵੀਡੀਓ ਲੈ ਕੇ।